ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਜਿਹੜੀਆਂ ਰੂਹਾਂ ਪੀਰਾਂ ਦੀ ਸੇਵਾ ਕਰਨ ਵਾਲੀਆਂ ਹੈ ਜੀ, ਖਾਸ ਕਰਕੇ ਪੀਰਾਂ ਦੀ, ਪੰਜਾਂ ਪੀਰਾਂ ਦੀ ਲਾ ਲਓ ਜਾਂ ਗੌਸ ਪਾਕ ਸਰਕਾਰ ਦੀ ਜਾਂ ਲੱਖ ਦਾਤਾ ਪੀਰ ਦੀ ਜਾਂ ਗੱਲ ਕਰ ਲਓ ਜੀ। ਸੋ ਇਹਨਾਂ ਦਿਨਾਂ 'ਤੇ ਜ਼ਿਆਦਾ ਤੱਕ ਵੀਰਵਾਰ ਦੀ ਸੇਵਾ ਆਪਾਂ ਪੀਰਾਂ ਫਕੀਰਾਂ ਦੀ ਕਰਦੇ ਹਾਂ, ਮਸਤਾਂ ਦੀ ਕਰਦੇ ਹਾਂ। ਅਤੇ ਜਿਹੜੀਆਂ ਰੂਹਾਂ ਪੀਰਾਂ ਫਕੀਰਾਂ ਦੀ ਸੇਵਾ ਕਰਨ ਵਾਲੀਆਂ, ਖਵਾਜਾ ਪੀਰ ਜੀ ਦਾ ਆਪਾਂ ਇੱਥੇ ਤਾਂ ਜ਼ਿਕਰ ਨਹੀਂ ਕੀਤਾ ਕਿਉਂਕਿ ਐਤਵਾਰ ਦੇ ਦਿਨ ਉਹਨਾਂ ਦੇ ਕਰਮ ਕੀਤੇ ਜਾਂਦੇ ਨੇ ਜੀ। ਸੋ ਆਪਾਂ ਵੀਰਵਾਰ ਦੀ ਗੱਲ ਕੀਤੀ ਹੈ, ਜਿਹੜੇ ਵੀਰਵਾਰ ਦੀ ਸੇਵਾ ਕਰਦੇ ਆ ਅਤੇ ਪੀਰਾਂ ਦੀ ਸੇਵਾ ਕਰਦੇ ਆ। ਸੋ ਉਹ ਜੇਕਰ ਰੂਹ ਕੋਈ ਵਰਤ ਰੱਖਦੀ ਹੈ ਪੀਰਾਂ ਦਾ, ਰੋਜ਼ਾ ਕਹਿ ਕੇ ਕੋਈ ਰੱਖ ਲੈਂਦਾ, ਕੋਈ ਵਰਤ ਕਹਿ ਦਿੰਦਾ ਹੈ ਜੀ। ਸੋ ਉਹਨਾਂ ਲਈ ਆਪਾਂ ਇੱਕ ਖਾਸ ਸੁਨੇਹਾ ਜੋ ਸਾਂਝਾ ਕਰਾਂਗੇ ਜੀ। ਵੀਡੀਓ ਦੇ ਵਿੱਚ ਆਪਾਂ ਇਹ ਗੱਲ ਸਾਂਝੀ ਕਰਾਂਗੇ ਕਿ ਜੇਕਰ ਪੀਰਾਂ ਦੇ ਵਰਤ ਤੁਸੀਂ ਵੀਰਵਾਰ ਦੇ ਰੱਖਦੇ ਹੋ ਤੇ ਇੱਕ ਗੱਲ ਸਾਂਝੀ ਕਰਾਂਗੇ ਕਿ ਵੀਰਵਾਰ ਦਾ ਵਰਤ ਜਿਹੜਾ ਤੁਸੀਂ ਪੀਰਾਂ ਦਾ ਰੱਖਦੇ ਹੋ, ਜੇ ਇੱਥੇ ਤੁਸੀਂ ਥੋੜ੍ਹਾ ਜਿਹਾ ਚੇਂਜ ਲੈ ਕੇ ਆਉਂਦੇ ਹੋ ਤੇ ਇਹਦੇ ਨਾਲ ਕਈ ਮੁਸ਼ਕਲਾਂ ਹੱਲ ਹੋਣਗੀਆਂ ਜੀ। ਸੋ ਜਿਹੜੇ ਵੀ ਪੀਰਾਂ ਫਕੀਰਾਂ ਦਾ ਵਰਤ ਰੱਖਦੇ ਆ, ਰੋਜ਼ਾ ਰੱਖਦੇ ਆ ਜੀ, ਸੋ ਉਹਨਾਂ ਲਈ ਖਾਸ ਵੀਡੀਓ ਹੈ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਸੋ ਜੇਕਰ ਕੋਈ ਰੂਹ ਸਾਡੇ ਚੈਨਲ 'ਤੇ ਪਹਿਲੀ ਵਾਰ ਜੁੜੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਨਾ ਅਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਨੂੰ ਮਿਲਦਾ ਰਹੇ ਜੀ। ਸੋ ਆਪਾਂ ਕਰਮ ਹਰ ਰੋਜ਼ ਅਲੱਗ-ਅਲੱਗ ਲੈ ਕੇ ਆਉਂਦੇ ਹੀ ਰਹੀਦਾ ਹੈ ਜੀ। ਕਰਮ ਕਰਿਆ ਜ਼ਰੂਰ ਕਰੋ। ਜੇਕਰ ਤੁਸੀਂ ਸਾਡੀਆਂ ਗੱਲਾਂ 'ਤੇ ਤੁਲ ਕੇ ਇੱਕ ਵਾਰ ਦੇਖੋਗੇ ਜਾਂ ਵੀ ਅਸੀਂ ਪਰਖਣਾ ਹੈ ਇੱਕ ਮਹੀਨਾ ਜਾਂ ਇੰਨਾ ਚਿਰ ਅਸੀਂ ਇਹ ਕਰਮ ਕਰਨੇ ਆ, ਇਹਦੇ ਵਿੱਚ ਕੁਛ ਦੇਖਣਾ ਚਾਹੁੰਦੇ ਹਾਂ, ਤਾਂ ਤੁਸੀਂ ਇਹ ਸਿਰਫ ਗੱਲ ਨਹੀਂ ਸਮਝਣੀ ਹੈ ਕਿ ਸਿਰਫ ਗੱਲਾਂ ਨੇ ਅਸੀਂ ਸੁਣ ਰਹੇ ਹਾਂ। ਜੇਕਰ ਤੁਸੀਂ ਉਹ ਮਾਲਕ ਨੂੰ, ਆਪਣੇ ਗੁਰੂ ਨੂੰ ਸੱਚੇ ਦਿਲੋਂ ਪਿਆਰ ਕਰਦੇ ਹੋ ਅਤੇ ਵਿਸ਼ਵਾਸ ਰੱਖ ਕੇ ਜੇਕਰ ਤੁਸੀਂ ਇਹ ਕਰਮ ਕਰ ਲਓਗੇ ਜੋ ਅਸੀਂ ਦੱਸੀ ਦੇ ਆ, ਕਰਦੇ ਜਾਓਗੇ, ਤੇ ਇਹ ਕਰਮਾਂ ਦੇ ਨਾਲ ਜੇਕਰ ਇਕੱਲੇ ਕਰਮ ਨਹੀਂ ਕਰਨੇ, ਆਪਣੇ ਵਿੱਚ ਚੇਂਜ ਵੀ ਲੈ ਕੇ ਆਉਣਾ ਆ, ਮਨ ਸਾਫ਼ ਰੱਖਣਾ, ਸੋਚ ਚੰਗੀ ਰੱਖਣੀ ਆ। ਅਤੇ ਜੇਕਰ ਤੁਸੀਂ ਇਹ ਸਾਰੇ ਕਰਮ ਕਰ ਲੈਂਦੇ ਹੋ ਨਿਯਮ ਦੇ ਨਾਲ ਤਾਂ ਇਹਦਾ ਲਾਭ ਤੁਹਾਨੂੰ ਜ਼ਰੂਰ ਮਿਲੇਗਾ। ਸੋ ਗੱਲ ਤੁਹਾਡੇ 'ਤੇ ਹੈ ਕਿ ਤੁਸੀਂ ਮਿਹਨਤ ਕਰ ਪਾਓਗੇ ਜਾਂ ਨਹੀਂ। ਮਿਹਨਤ ਕਰੋਗੇ, ਮਿਹਨਤ ਦਾ ਫਲ ਜ਼ਰੂਰ ਮਿਲਦਾ ਹੈ, ਵਿਅਰਥਾ ਕਦੇ ਨਹੀਂ ਜਾਂਦਾ ਜੀ। ਸੋ ਗੱਲ ਕਰਮ ਦੀ ਹੈ ਜੀ ਅਤੇ ਕਰਨ ਦੀ ਜ਼ਰੂਰਤ ਹੈ। ਸੋ ਹੁਣ ਆਪਾਂ ਇੱਥੇ ਜੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਖਾਸ ਵਿਸ਼ਾ ਇਹ ਤੁਹਾਡੇ ਨਾਲ ਸਾਂਝਾ ਕਰਨਾ ਹੈ ਜੀ। ਪਹਿਲਾਂ ਇੱਥੇ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਜੀ ਇਹ ਕਮੈਂਟ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਨੂੰ ਇੱਕ ਸੁਪਨਾ ਵਾਰ-ਵਾਰ ਆਉਂਦਾ ਹੈ। ਸੁਪਨੇ ਵਿੱਚ ਮੈਂ ਇੱਕ ਸਾਡੇ ਨਜ਼ਦੀਕ ਕਹਿੰਦੇ ਕਿ ਛੱਪੜ ਹੈ, ਉਹਦੇ ਵਿੱਚ ਮੈਂ ਆਪਣੇ ਆਪ ਨੂੰ ਡੁੱਬਦਾ ਦੇਖਦੀ ਹਾਂ, ਪਰ ਡੁੱਬਦੀ ਨਹੀਂ, ਦੂਸਰੇ ਕਿਨਾਰੇ ਜਾ ਕੇ ਨਿਕਲ ਜਾਂਦੀ ਹਾਂ। ਅਤੇ ਕਹਿੰਦੇ ਨੇ ਕਿ ਕਦੇ ਮੈਂ ਉਸ ਪਾਣੀ ਦੇ ਉੱਪਰ ਆਪਣੇ ਆਪ ਨੂੰ ਤਰਦਾ ਦੇਖਦੀ ਹਾਂ, ਕਦੇ ਹਵਾ ਵਿੱਚ ਉੱਡ ਰਹੀ ਹਾਂ ਅਤੇ ਉੱਚੀ ਉੱਚੀ ਜੈਕਾਰੇ ਲਾ ਰਹੀ ਹਾਂ। ਸੋ ਇਹਦਾ ਕੀ ਮਤਲਬ ਹੈ? ਕਹਿੰਦੇ ਕਿ ਕਮੈਂਟ ਦਾ ਸਾਡੇ ਜਵਾਬ ਜ਼ਰੂਰ ਦਿਓ। ਸੋ ਦੇਖੋ ਜੀ, ਪੀਰਾਂ ਫਕੀਰਾਂ ਦਾ ਇੱਕ ਇਸ਼ਾਰਾ ਹੁੰਦਾ ਹੈ ਜਿਹਨੂੰ ਸਮਝਣਾ ਜ਼ਰੂਰੀ ਹੁੰਦਾ ਹੈ।
ਸੋ ਜੇਕਰ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ ਤੇ ਉਹ ਸੰਕੇਤ ਵੀ ਦਿੰਦੇ ਨੇ। ਸੋ ਉਹਨਾਂ ਦਾ ਸਿਰਫ ਇੱਕ ਹੀ ਇਸ਼ਾਰਾ ਹੈ ਤੁਹਾਨੂੰ ਕਿ ਕਦੇ ਕੋਈ ਮੁਸੀਬਤ ਜ਼ਿੰਦਗੀ ਵਿੱਚ ਆ ਵੀ ਜਾਵੇ ਤੇ ਕਦੇ ਡੋਲਣਾ ਨਹੀਂ, ਅਸੀਂ ਨਾਲ ਖੜ੍ਹੇ ਹਾਂ ਤੇ ਅਸੀਂ ਤੁਹਾਨੂੰ ਕਦੇ ਹਾਰਨ ਨਹੀਂ ਦੇਵਾਂਗੇ, ਡੁੱਬਣ ਨਹੀਂ ਦੇਵਾਂਗੇ ਤੇ ਅਸੀਂ ਤੁਹਾਡਾ ਸਾਥ ਦੇਵਾਂਗੇ, ਤੁਸੀਂ ਘਬਰਾਉਣਾ ਨਹੀਂ। ਸੋ ਉਹ ਮਾਲਕ ਸਾਫ਼-ਸਾਫ਼ ਤੁਹਾਨੂੰ ਇਸ਼ਾਰਾ ਦੇ ਰਿਹਾ ਹੈ। ਸੋ ਪੀਰਾਂ ਦੀ ਸੇਵਾ ਕਰਦੇ ਹੋ ਤੇ ਖਵਾਜਾ ਪੀਰ ਜੀ ਵੀ ਨਾਲ ਹੀ ਹੁੰਦੇ ਨੇ ਜੀ, ਉਹ ਵੀ ਸੇਵਾ ਨਾਲ ਬਹਿ ਕੇ ਲੈ ਲੈਂਦੇ ਨੇ, ਪੀਰ ਫਕੀਰ ਸਾਂਝੇ ਨੇ ਜੀ। ਸੋ ਪੀਰ ਫਕੀਰ ਤਾਂ ਇਸ਼ਾਰੇ ਦਿੰਦੇ ਨੇ, ਪਰ ਅਸੀਂ ਇੱਥੇ ਕਈ ਵਾਰ ਡੋਲ ਜਾਂਦੇ ਹਾਂ ਮੁਸੀਬਤ ਨੂੰ ਦੇਖ ਕੇ, ਪਰ ਇਹ ਗੱਲਾਂ ਨੂੰ ਯਾਦ ਨਹੀਂ ਰੱਖਦੇ ਕਿ ਕਿਸੇ ਟਾਈਮ 'ਤੇ ਸਾਡੇ ਫੱਕਰ ਨੇ ਸਾਨੂੰ ਕੋਈ ਰਮਜ ਮਾਰੀ ਸੀ, ਸਾਨੂੰ ਕੋਈ ਗੱਲ ਦਿਖਾਲੀ ਸੀ, ਪਰ ਅਸੀਂ ਉਹਦੇ 'ਤੇ ਅਮਲ ਨਹੀਂ ਕਰ ਰਹੇ। ਜੇਕਰ ਅਮਲ ਕਰ ਲਓਗੇ ਤੇ ਚਾਹੇ ਜਿੱਡੀ ਮਰਜ਼ੀ ਵੱਡੀ ਮੁਸੀਬਤ ਆਈ ਹੋਵੇ ਤੁਹਾਡੇ 'ਤੇ, ਉਹ ਮੁਸੀਬਤ ਕਿਵੇਂ ਉਹ ਪਲਾਂ ਵਿੱਚ ਤੁਹਾਡੇ ਤੋਂ ਦੂਰ ਕਰ ਦੇਣਗੇ, ਤੁਹਾਨੂੰ ਪਤਾ ਵੀ ਨਹੀਂ ਚੱਲੇਗਾ। ਕਿਉਂਕਿ ਮਾਲਕ ਪੀਰ ਫਕੀਰ ਐਸੀ ਹਸਤੀ ਹੈ, ਉਹਦੇ ਰੰਗਾਂ ਨੂੰ ਕੋਈ ਨਹੀਂ ਜਾਣ ਸਕਦਾ, ਉਹ ਕਦ ਕਿੱਥੇ ਕੀ ਕਰ ਜਾਣ। ਸੋ ਇਸ ਕਰਕੇ ਜੇਕਰ ਸੇਵਾ ਕਰਦੇ ਹੋ ਤਾਂ ਉਹ ਵੀ ਤੁਹਾਨੂੰ ਇਸ਼ਾਰੇ ਦੇ ਰਹੇ ਆ, ਉਹ ਵੀ ਰਮਜਾਂ ਮਾਰ ਰਹੇ ਆ ਕਿ ਅਸੀਂ ਵੀ ਤੁਹਾਡੇ ਨਾਲ ਹੀ ਰਹਿੰਦੇ ਹਾਂ, ਤੁਹਾਨੂੰ ਕੁਛ ਵੀ ਨਹੀਂ ਹੋਣ ਦੇਵਾਂਗੇ, ਤੁਹਾਡਾ ਬਾਲ ਵੀ ਵਿੰਗਾ ਨਹੀਂ ਹੋਣ ਦੇਵਾਂਗੇ। ਸੋ ਵਿਸ਼ਵਾਸ ਰੱਖ ਕੇ ਨਿਯਮ ਦੇ ਨਾਲ ਸੇਵਾ ਕਰਦੇ ਰਹੋ, ਰਸਤਾ ਕਦੇ ਨਾ ਭਟਕੋ। ਇਹ ਨਹੀਂ ਕਿ ਅੱਜ ਹੋਰ ਰਸਤਾ ਅਤੇ ਕੱਲ੍ਹ ਹੋਰ ਰਸਤਾ ਅਪਣਾਉਣਾ ਹੈ। ਜਦ ਮਾਲਕ ਤੁਹਾਡਾ ਸਾਥ ਦੇ ਰਿਹਾ, ਤੁਹਾਨੂੰ ਇਹ ਰਮਜਾਂ ਮਾਰ ਰਿਹਾ ਹੈ, ਤਾਂ ਚੁੱਪ ਕਰਕੇ ਚਾਹੇ ਜੋ ਮਰਜ਼ੀ ਹੋ ਜਾਵੇ ਇੱਕ ਰਸਤੇ 'ਤੇ ਤੁਰੇ ਰਹੋ ਅਤੇ ਉਹ ਮਾਲਕ ਤੁਹਾਨੂੰ ਇੱਕ ਦਿਨ ਮੰਜ਼ਿਲ ਤੱਕ ਜ਼ਰੂਰ ਬਾਂਹ ਫੜ ਕੇ ਲਗਾ ਦੇਵੇਗਾ ਜੀ, ਮੰਜ਼ਿਲ ਤੱਕ ਪਹੁੰਚਾ ਦੇਗਾ। ਸੋ ਜਿਹੜਾ ਮਾਲਕ ਤੁਹਾਨੂੰ ਦਿਖਾਲ ਰਿਹਾ ਆ ਕਿ
ਕਦੇ ਤੁਹਾਡਾ ਕੋਈ ਨੁਕਸਾਨ ਨਹੀਂ ਹੋਣ ਦੇਵਾਂਗੇ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਅਤੇ ਤੁਹਾਨੂੰ ਪਾਰ ਲਗਾ ਦੇਵਾਂਗੇ। ਸੋ ਪਾਰ ਜੋ ਤੁਹਾਨੂੰ ਤਰਦਾ ਹੋਇਆ ਦਿਖਾ ਰਹੇ ਆ ਕਿ ਤੁਸੀਂ ਨਦੀ ਦੇ ਕਿਨਾਰੇ ਇੱਕ ਸਾਈਡ 'ਤੇ ਲੱਗ ਗਏ ਆ, ਨਿਕਲ ਆਉਂਦੇ ਆ, ਜਾਣੀ ਕਿ ਉਹ ਤੁਹਾਨੂੰ ਪਾਰ ਲਗਾ ਦੇਣਗੇ। ਸੇਵਾ ਕਰਦੇ ਰਹੋ ਜੀ, ਵਿਸ਼ਵਾਸ ਰੱਖ ਕੇ, ਡੋਲਣਾ ਨਹੀਂ, ਘਬਰਾਉਣਾ ਨਹੀਂ, ਉਹ ਮਾਲਕ ਨੂੰ ਵੱਡਾ ਸਮਝਣਾ। ਮੁਸੀਬਤਾਂ ਨੂੰ ਛੋਟਾ ਸਮਝੋਗੇ ਤਾਂ ਮੁਸੀਬਤਾਂ ਤੁਹਾਡਾ ਆਪ ਸਾਥ ਛੱਡ ਦੇਣਗੀਆਂ, ਜੇਕਰ ਮਾਲਕ ਨੂੰ ਵੱਡਾ ਸਮਝੋਗੇ। ਸੋ ਮਾਲਕ ਨੂੰ ਕਦੇ ਵੀ ਇਹ ਨਾ ਕਹੋ ਕਿ ਸਾਡੀਆਂ ਪਰੇਸ਼ਾਨੀਆਂ ਵੱਡੀਆਂ, ਬਲਕਿ ਪਰੇਸ਼ਾਨੀਆਂ ਨੂੰ ਕਿਹਾ ਕਰੋ ਕਿ ਸਾਡਾ ਮੁਰਸ਼ਿਦ ਵੱਡਾ ਹੈ, ਤਾਂ ਫਿਰ ਮੁਰਸ਼ਿਦ ਵੱਡਿਆਂ ਵਾਲੇ ਕਾਰਜ ਕਰਕੇ ਦਿਖਾਉਂਦਾ ਹੈ। ਵਿਸ਼ਵਾਸ ਸ਼ਰਧਾ ਹੋਣੀ ਚਾਹੀਦੀ ਹੈ ਜੀ, ਉਹ ਤਾਂ ਪਲਾਂ ਦੇ ਵਿੱਚ ਕੰਮ ਸਵਾਰ ਦਿੰਦੇ ਨੇ। ਜਦੋਂ ਆਪਾਂ ਦੇਖਦੇ ਹਾਂ ਕਿਸੇ ਦਰਗਾਹ 'ਤੇ ਜਾ ਕੇ ਕਿਸੇ ਫੱਕਰ ਫਕੀਰ ਨੂੰ ਬੈਠਿਆਂ, ਉਹ ਕਿਵੇਂ ਸਾਡੇ ਭਵਿੱਖ ਬਾਰੇ ਦੱਸ ਦਿੰਦੇ ਨੇ, ਅਰਦਾਸ ਕਰਦੇ ਆ, ਕਬੂਲ ਹੋ ਜਾਂਦੀ ਆ, ਕਿਉਂਕਿ ਉਹਨਾਂ ਨੇ ਉਹ ਵਿਸ਼ਵਾਸ ਬਣਾ ਲਿਆ, ਦੁਨੀਆਂਦਾਰੀ ਦੀ ਪਰਵਾਹ ਨਹੀਂ ਕੀਤੀ, ਸਿਰਫ ਉਹ ਮਾਲਕ ਨੂੰ ਰਾਜ਼ੀ ਕਰ ਲਿਆ ਅਤੇ ਅੱਜ ਉਹਨਾਂ ਨੂੰ ਇਹ ਸਭ ਕੁਛ ਨਜ਼ਰ ਆ ਰਿਹਾ ਆ। ਮਾਲਕ ਨੇ ਇਹ ਸਭ ਕੁਛ ਦੇਖਣ ਵਾਲੀ ਅੱਖ ਉਹਨਾਂ ਨੂੰ ਬਖਸ਼ ਦਿੱਤੀ, ਯਾਨੀ ਤੀਸਰਾ ਨੇਤਰ ਉਹਨਾਂ ਦਾ ਖੋਲ੍ਹ ਦਿੱਤਾ ਅਤੇ ਆਪਣੇ ਚਰਨਾਂ ਨਾਲ ਲਾ ਲਿਆ। ਸੋ ਪਰਮਾਤਮਾ ਨਾਲ ਸੁਰਤੀ ਜੁੜ ਗਈ ਅਤੇ ਪਰਮਾਤਮਾ ਨਾਲ ਸੁਰਤੀ ਜੁੜ ਗਈ, ਫਿਰ ਤਾਂ ਗੱਲਾਂ ਆਰ ਪਾਰ ਦੀਆਂ ਹੀ ਹੁੰਦੀਆਂ ਨੇ ਜੀ। ਸੋ ਸਿੱਧੀ ਗੱਲਬਾਤ ਹੁੰਦੀ ਨੇ, ਉਹਨਾਂ ਦੀਆਂ ਗੱਲਾਂ ਨੂੰ, ਉਹਨਾਂ ਦੀਆਂ ਰਮਜ਼ਾਂ ਨੂੰ ਸਮਝ ਲੈਂਦੇ ਨੇ ਅਤੇ ਮੋਹਰਲੇ ਭਗਤ ਦੀ ਜ਼ਿੰਦਗੀ ਸਵਾਰ ਦਿੰਦੇ ਨੇ। ਸੋ ਐਸੀ ਸੇਵਾ ਹੋਣੀ ਚਾਹੀਦੀ ਹੈ ਜੀ, ਕਦੇ ਵੀ ਘਬਰਾਉਣਾ ਨਹੀਂ, ਡੋਲਣਾ ਨਹੀਂ, ਇੱਕ ਦਰ ਦੇ ਹੋ ਕੇ ਬੈਠ ਜਾਓ ਅਤੇ ਖੈਰ ਜ਼ਰੂਰ ਪੈਂਦੀ ਹੈ ਜੀ ਝੋਲੀ ਵਿੱਚ। ਦੇਰ ਹੋ ਸਕਦੀ ਪਰ ਉਹ ਮਾਲਕ ਦੇ ਘਰ ਅੰਧੇਰ ਨਹੀਂ ਹੈ। ਸੋ ਕਹਿੰਦੇ ਕਿ ਕੌਣ ਬੈਠਾ ਦਰਬਾਰ 'ਤੇ ਆ ਕੇ ਕਦੇ ਤੇ ਦਾਤਾ ਪੁੱਛਣਗੇ, ਉਹ ਇੱਕ ਨਾ ਇੱਕ ਦਿਨ ਜ਼ਰੂਰ ਪੁੱਛਦੇ ਨੇ। ਜਿਵੇਂ ਆਪਾਂ ਕਿਸੇ ਤੋਂ ਆਸ ਰੱਖਦੇ ਹਾਂ ਅਤੇ ਜਿੱਦ ਕਰਦੇ ਹਾਂ, ਇੱਥੇ ਹੀ ਲਾ ਲਓ ਕਿ ਆਪਾਂ ਮਾਪਿਆਂ ਦੇ ਨਾਲ ਜਿੱਦ ਕਰਦੇ ਕਿ ਸਾਨੂੰ ਆਹ ਚੀਜ਼ ਚਾਹੀਦੀ ਆ ਅਤੇ ਤੁਹਾਨੂੰ ਦੇਣੀ ਹੀ ਪਵੇਗੀ, ਤਾਂ ਫਿਰ ਉਹ ਮਾਪਾ ਖੁਦ ਦੁੱਖ ਨੂੰ ਝੱਲ ਲੈਂਦਾ ਹੈ। ਸੋ ਖੁਦ ਨੂੰ ਤੰਗੀ ਦੇ ਕੇ ਵੀ ਆਪਣੇ ਬੱਚੇ ਦੀ ਇੱਛਾ ਨੂੰ ਪੂਰਾ ਕਰਦਾ ਹੈ। ਸੋ ਇਸੇ ਤਰ੍ਹਾਂ ਉਹ ਸਭ ਦਾ ਮਾਪਾ ਹੈ ਪਰਮਾਤਮਾ ਜੋ ਹੈ, ਉਹਦੇ ਮੂਹਰੇ ਆਪਾਂ ਅਰਦਾਸ ਰੱਖਦੇ ਰਹਾਂਗੇ, ਇੱਕ ਦਰ ਦੇ ਹੋ ਕੇ ਬੈਠੇ ਰਹਾਂਗੇ ਤਾਂ ਇੱਕ ਦਿਨ ਅਰਦਾਸ ਨੂੰ ਜ਼ਰੂਰ ਕਬੂਲ ਕਰਦਾ ਹੈ, ਪਰੇਸ਼ਾਨੀਆਂ ਨੂੰ ਦੂਰ ਕਰਕੇ ਖੈਰ ਨੂੰ ਝੋਲੀ ਵਿੱਚ ਪਾ ਹੀ ਦਿੰਦਾ ਹੈ ਜੀ। ਇੱਕ ਦਰ ਦੇ ਹੋ ਕੇ ਬੈਠ ਜਾਓ, ਜਿੱਦ ਫੜ ਲਓ ਕਿ ਮਾਲਕਾ ਅਸੀਂ ਆਸ ਤੇਰੇ 'ਤੇ ਰੱਖੀ ਆ ਅਤੇ ਤੇਰੇ ਤੋਂ ਹੀ ਇਹ ਸਾਰੀਆਂ ਖੁਸ਼ੀਆਂ ਨੂੰ ਹਾਸਲ ਕਰਨਾ ਆ, ਤਾਂ ਫਿਰ ਉਹ ਮਾਲਕ ਜ਼ਰੂਰ ਆਸਾਂ ਮੁਰਾਦਾਂ ਪੂਰੀਆਂ ਕਰਦਾ ਹੈ ਜੀ। ਸੋ ਹੁਣ ਆਪਾਂ ਇੱਥੇ ਜੀ ਮੇਨ ਵਿਸ਼ੇ ਵੱਲ ਚੱਲਦੇ ਹਾਂ। ਵੀਡੀਓ ਕਾਫੀ ਲੰਬੀ ਹੋ ਗਈ ਹੈ ਜੀ, ਸੋ ਇੱਥੇ ਮਾਫੀ ਚਾਹੁੰਦੇ ਹਾਂ ਕਿ ਕਮੈਂਟ ਇੱਕ ਦੋ ਹੀ ਦੱਸ ਹੁੰਦੇ ਨੇ। ਸੋ ਜੇਕਰ ਆਪਾਂ ਗੱਲ ਕਿਸੇ ਦੀ ਕਿਸੇ ਨੂੰ ਧਿਆਨ ਦੇ ਨਾਲ ਸਮਝਾਵਾਂਗੇ ਨਹੀਂ ਤਾਂ ਫਿਰ ਉਹ ਗੱਲ ਦੱਸਣ ਦਾ ਫਾਇਦਾ ਨਹੀਂ। ਹੁਣ ਜਿਨ੍ਹਾਂ ਦਾ ਕਮੈਂਟ ਹੋਵੇਗਾ, ਸੁਣੇਗਾ, ਮਨ ਨੂੰ ਤਸੱਲੀ ਹੋਵੇਗੀ ਕਿ ਸਾਨੂੰ ਚੰਗੀ ਤਰ੍ਹਾਂ ਨਾਲ ਗੱਲ ਦਾ ਮਤਲਬ ਵੀ ਦੱਸਿਆ ਹੈ, ਸਮਝਾਇਆ ਹੈ। ਸੋ ਇਸ ਲਈ ਜੀ ਅਸੀਂ ਆਪਣਾ ਕਰਮ ਪੂਰੀ ਨਿਹਚਾ ਦੇ ਨਾਲ ਕਰੀਦਾ ਹੈ ਜੀ। ਸੋ ਇੱਥੇ ਜੇਕਰ ਕਿਸੇ ਨੂੰ ਲੱਗਦਾ ਹੈ ਕਿ ਵੀਡੀਓ ਲੰਬੀ ਬਣਾ ਦਿੰਦੇ ਨੇ, ਸਮਾਂ ਖਰਾਬ ਹੋ ਰਿਹਾ ਜੀ, ਮਾਫੀ ਚਾਹੁੰਦੇ ਹਾਂ। ਸੋ ਬਾਕੀ ਜੇਕਰ ਇਹ ਸਮਾਂ ਤੁਸੀਂ ਪੂਰਾ ਉਹ ਮਾਲਕ ਨੂੰ ਦੇ ਦੋਗੇ, ਉਹਦੇ ਨਾਲ ਜੁੜੀਆਂ ਹੋਈਆਂ ਮਹਿਮਾ ਗੱਲਾਂ ਨੂੰ ਸੁਣ ਲਓਗੇ, ਤਾਂ ਉਹ ਮਾਲਕ ਤੁਹਾਡੇ ਪਲ ਪਲ ਦਾ ਹਿਸਾਬ ਰੱਖਦਾ ਕਿ ਕਦ ਕਿੰਨਾ ਟਾਈਮ ਮੇਰੇ ਲਈ ਕੱਢਿਆ ਹੈ ਮੇਰੇ ਭਗਤ ਨੇ। ਸੋ ਇਹ ਤੁਹਾਡਾ ਹੀ ਫਾਇਦਾ ਹੈ ਇਹਦੇ ਵਿੱਚ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਸੋ ਪਲੀਜ਼ ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਨੇ ਅਤੇ ਵੀਰਵਾਰ ਦਾ ਵਰਤ ਰੱਖਦੇ ਆ, ਉਹਨਾਂ ਨੂੰ ਵਰਤ ਕਿਸ ਢੰਗ ਨਾਲ ਰੱਖਣਾ ਚਾਹੀਦਾ ਹੈ ਜਿਹਦੇ ਨਾਲ ਲਾਭ ਮਿਲੇ ਅਤੇ ਕੋਈ ਪੈਸੇ ਵੱਲੋਂ ਪਰੇਸ਼ਾਨੀ ਆ ਅਤੇ ਉਹ ਪਰੇਸ਼ਾਨੀਆਂ ਦੇ ਹੱਲ ਵੀ ਉਹ ਪੀਰੋ ਮੁਰਸ਼ਿਦ ਕਰ ਦਿੰਦੇ ਨੇ। ਬਸ ਵਿਸ਼ਵਾਸ ਰੱਖ ਕੇ ਕਰਮ ਕਰਨਾ ਹੈ ਜੀ। ਸੋ ਆਪਾਂ ਜਿਵੇਂ ਦੱਸ ਹੀ ਹਟੇ ਹਾਂ ਕਿ ਜੇਕਰ ਤੁਸੀਂ ਕਰਮ ਕਰੋਗੇ ਤਾਂ ਇਹਦਾ ਲਾਭ ਤੁਹਾਨੂੰ ਜ਼ਰੂਰ ਮਿਲੇਗਾ ਜੀ। ਕਰਨਾ ਪੈਣਾ ਆ, ਮਿਹਨਤ ਕਰਨੀ ਪੈਣੀ, ਫਿਰ ਹੀ ਫਲ ਮਿਲਦਾ ਹੈ। ਸੋ ਵਰਤ ਰੱਖਣਾ ਕਿਵੇਂ ਹੈ? ਜਿਹੜੀਆਂ ਰੂਹਾਂ ਵੀਰਵਾਰ ਦੇ ਵਰਤ ਰੱਖਦੀਆਂ ਜੀ, ਕੋਸ਼ਿਸ਼ ਕਰਨੀ ਕਿ ਅਰਦਾਸ ਬੇਨਤੀ ਕਰਕੇ ਆਪਣੇ ਪੀਰੋ ਮੁਰਸ਼ਿਦ ਅੱਗੇ ਅਤੇ ਉਹਨਾਂ ਨੂੰ ਮਨਾਉਣਾ ਹੈ, ਉਹਨਾਂ ਨਾਲ ਬਚਨ ਕਰਨੇ ਆ ਕਿ ਅਸੀਂ ਜੇਕਰ ਵੀਰਵਾਰ ਦੀ ਥਾਂ ਸ਼ੁੱਕਰਵਾਰ ਦਾ ਵਰਤ ਰੱਖੀਏ।
ਤਾਂ ਪੀਰ ਜਿਵੇਂ ਤੁਸੀਂ ਯਾਨੀ ਕਿ ਪਿਆਰ ਮੁਰਸ਼ਿਦ ਨਾਲ ਪਾ ਲਓਗੇ, ਆਪਣੀ ਸੋਚ ਨੂੰ ਟਿਕਾ ਲਓਗੇ ਕਿ ਇਸ ਹਿਸਾਬ ਨਾਲ ਅਸੀਂ ਆਹ ਕਰਮ ਕਰਨਾ ਆ, ਉਹ ਮਾਲਕ ਉਵੇਂ ਹੀ ਰਾਜੀ ਹੋ ਜਾਂਦਾ। ਬਸ ਸੋਚ ਦੇ ਸਿਰ 'ਤੇ ਹੀ ਸਭ ਕੁਛ ਹੈ। ਸੋਚ ਤੁਹਾਡੀ ਇਹੋ ਜਿਹੀ ਹੋਣੀ ਚਾਹੀਦੀ, ਵਿਚਾਰਾਂ ਤੁਹਾਡੀਆਂ ਇਹੋ ਜਿਹੀਆਂ ਹੋਣੀਆਂ ਚਾਹੀਦੀਆਂ ਜਿਹਦੇ ਨਾਲ ਮੁਰਸ਼ਿਦ ਰਾਜੀ ਹੋ ਜਾਂਦਾ ਹੈ ਜੀ। ਉਹਨੂੰ ਮਨਾਉਣ ਦਾ ਢੰਗ ਚਾਹੀਦਾ। ਸ਼ੁੱਕਰਵਾਰ ਦਾ ਵਰਤ ਅਸੀਂ ਇਸ ਲਈ ਕਿਹਾ ਹੈ ਕਿਉਂਕਿ ਪੀਰਾਂ ਫਕੀਰਾਂ ਦਾ ਰੋਜ਼ਾ ਜ਼ਿਆਦਾ ਤੱਕ ਸ਼ੁੱਕਰਵਾਰ ਦੇ ਦਿਨ ਹੀ ਰੱਖਿਆ ਜਾਂਦਾ ਹੈ। ਜੇਕਰ ਸ਼ੁੱਕਰਵਾਰ ਦੇ ਦਿਨ ਤੁਸੀਂ ਪੀਰਾਂ ਦੇ ਨਾਮ ਦਾ ਵਰਤ ਰੱਖਦੇ ਹੋ ਤੇ ਇਹਦਾ ਲਾਭ ਬਹੁਤ ਜ਼ਿਆਦਾ ਮਿਲਦਾ, ਕਿਉਂਕਿ ਸ਼ੁੱਕਰਵਾਰ ਦੇ ਦਿਨ ਪੀਰਾਂ ਦੇ ਨਾਲ ਨਾਲ ਅਸੀਂ ਮਹਾਮਾਈ ਦੀ ਵੀ ਸੇਵਾ ਕਰ ਲੈਂਦੇ ਹਾਂ, ਕਿਉਂਕਿ ਸ਼ੁੱਕਰਵਾਰ ਮਾਂ ਲਕਸ਼ਮੀ ਦਾ ਦਿਨ ਹੈ ਅਤੇ ਮਾਂ ਲਕਸ਼ਮੀ ਵੀ ਖੁਸ਼ ਹੋ ਜਾਂਦੀ ਹੈ। ਪੀਰਾਂ ਫਕੀਰਾਂ ਦੇ ਨਾਲ ਮਹਾਮਾਈ ਚੱਲਦੀ ਹੈ ਜੀ, ਮਾਂ ਲਕਸ਼ਮੀ ਦਾ ਵੀ ਪਹਿਰਾ ਰਹਿੰਦਾ ਹੈ। ਜੇਕਰ ਸ਼ੁੱਕਰਵਾਰ ਦੀ ਤੁਸੀਂ ਬੰਦਗੀ ਕਰਦੇ ਹੋ, ਵਰਤ ਰੱਖਦੇ ਹੋ, ਇਬਾਦਤ ਕਰਦੇ ਹੋ, ਕਰਮ ਕਰਦੇ ਹੋ ਅਤੇ ਜਿਹਨੂੰ ਕਿਸੇ ਚੀਜ਼ ਦੀ ਜ਼ਰੂਰਤ ਆ, ਲੋੜਵੰਦ ਆ, ਉਹਦੀ ਹੈਲਪ ਕਰਦੇ ਹੋ ਅਤੇ ਮਾਲਕ ਦੀ ਨਜ਼ਰ ਰਹਿੰਦੀ ਆ ਅਤੇ ਨਾਲ ਦੀ ਨਾਲ ਮਾਂ ਲਕਸ਼ਮੀ ਦੀ ਵੀ ਮਿਹਰ ਰਹਿੰਦੀ ਹੈ ਜੀ। ਸੋ ਜਿਨ੍ਹਾਂ ਨੂੰ ਪੈਸੇ ਸੰਬੰਧੀ ਕੋਈ ਪ੍ਰੋਬਲਮ ਹੈ ਜੀ, ਤੁਸੀਂ ਉਹ ਇਹ ਕਰਮ ਕਰ ਸਕਦੇ ਆ, ਇਹਦਾ ਲਾਭ ਜ਼ਰੂਰ ਮਿਲਦਾ। ਬਸ ਕਰਮ ਕਰਨੇ ਹੀ ਔਖੇ ਹੁੰਦੇ ਨੇ, ਲੱਗਦੇ ਔਖੇ ਆ, ਪਰ ਜੇਕਰ ਇੱਕ ਵਾਰ ਠਾਣ ਲਿਆ ਕਿ ਅਸੀਂ ਇਹ ਕਰਮ ਕਰਨਾ ਤਾਂ ਫਿਰ ਇਨਸਾਨ ਉਹ ਸਭ ਕੁਛ ਕਰ ਸਕਦਾ ਹੈ ਜੋ ਕਰਨਾ ਚਾਹੁੰਦਾ ਹੈ। ਸੋ ਇੱਕ ਹੁੰਦਾ ਆ ਕਿ ਅਸੀਂ ਸੋਚ ਲਿਆ ਕਰਾਂਗੇ ਕਰਾਂਗੇ, ਪਰ ਕਰਦੇ ਕੁਛ ਨਹੀਂ। ਕਰਨਾ ਪਵੇਗਾ। ਜੇਕਰ ਜ਼ਿੰਦਗੀ 'ਚ ਕੁਛ ਚਾਹੁੰਦੇ ਹੋ ਤਾਂ ਫਿਰ ਇਹ ਕਰਮ ਕਰ ਲਓ, ਕਰਮਾਂ ਦੇ ਨਾਲ ਹੀ ਤੁਸੀਂ ਪਾਰ ਲੱਗ ਸਕਦੇ ਆ ਜੀ। ਸੋ ਮਾਲਕ ਨੂੰ ਜਿਵੇਂ ਤੁਸੀਂ ਰਾਜੀ ਰੱਖ ਲਓਗੇ, ਉਵੇਂ ਹੀ ਉਹ ਤਾਂ ਖੁਸ਼ ਨੇ। ਸੋ ਜ਼ਿਆਦਾ ਤੱਕ ਆਪਾਂ ਅੱਜ ਸੋਚਿਆ ਕਿ ਜੋ ਵਰਤ ਬਾਰੇ ਉਹ ਗੱਲ ਕੀਤੀ ਜਾਵੇ ਕਿ ਸ਼ੁੱਕਰਵਾਰ ਦਾ ਵਰਤ, ਵੀਰਵਾਰ ਦੀ ਥਾਂ ਜੇਕਰ ਸ਼ੁੱਕਰਵਾਰ ਦਾ ਵਰਤ ਰੱਖੋਗੇ ਤਾਂ ਇਹਦੇ ਨਾਲ ਬਹੁਤ ਹੀ ਜ਼ਿਆਦਾ ਲਾਭ ਮਿਲੇਗਾ। ਵਿਸ਼ਵਾਸ ਰੱਖ ਕੇ ਸ਼ਰਧਾ ਦੇ ਨਾਲ ਕਰਮ ਕਰਨਾ ਅਤੇ ਬੰਦਗੀ ਉਸ ਦਿਨ ਵੱਧ ਚੜ੍ਹ ਕੇ ਕਰਨੀ ਆ। ਇਹ ਨਹੀਂ ਹੈ ਕਿ ਵਰਤ ਰੱਖ ਲਿਆ ਅਤੇ ਟਾਈਮ ਪਾਸ ਕਰਨਾ, ਕਿ ਫੋਨ ਚਲਾ ਲਿਆ, ਕੁਛ ਇੱਧਰ ਉੱਧਰ ਦੇਖ ਲਿਆ ਅਤੇ ਪੂਰਾ ਦਿਨ ਲੰਘਾਉਣਾ ਆ ਜੀ, ਟਾਈਮ ਪਾਸ ਹੋ ਜਾਵੇ। ਭੁੱਖਿਆਂ ਦਾ ਟਾਈਮ ਪਾਸ ਨਹੀਂ ਹੁੰਦਾ। ਉਸ ਸਮੇਂ ਇਹੀ ਕੋਸ਼ਿਸ਼ ਕਰਨੀ ਕਿ ਇਹ ਇੱਕ ਦਿਨ ਆ, ਜੇਕਰ ਅੱਜ ਭੁੱਖੇ ਰਹੇ ਹਾਂ ਤਾਂ ਇਹਨੂੰ ਅਸੀਂ ਕਿਸੇ ਲੇਖੇ ਲਾਉਣਾ ਹੈ ਸਰੀਰ ਨੂੰ ਅਤੇ ਨਾਮ ਦੀ ਕਮਾਈ ਕਰਨੀ ਵੱਧ ਚੜ੍ਹ ਕੇ। ਦਰਬਾਰ ਘਰ ਵਿੱਚ ਹੈ ਅਤੇ ਉਸ ਰੂਮ ਵਿੱਚ ਹੀ ਬੈਠੇ ਰਹੋ, ਕਵਾਲੀ ਸੁਣੋ, ਸ਼ਬਦ ਸੁਣੋ, ਮਾਲਕ ਨਾਲ ਲਿਵ ਜੋੜੋ, ਜੋ ਨਾਮ ਸ਼ਬਦ ਆ ਉਹਦੀ ਕਮਾਈ ਕਰੋ ਅਤੇ ਵੱਧ ਚੜ੍ਹ ਕੇ ਅਰਦਾਸਾਂ ਬੇਨਤੀਆਂ ਕਰੋ। ਉਹਨਾਂ ਨੂੰ ਹਾਜ਼ਰ ਨਾਜ਼ਰ ਸਮਝੋ, ਕਿਉਂਕਿ ਜਦੋਂ ਵਰਤ ਰੱਖਿਆ ਹੁੰਦਾ ਹੈ ਉਸ ਦਿਨ ਜ਼ਿਆਦਾ ਤੱਕ ਖਾਸ ਪਹਿਰਾ ਰਹਿੰਦਾ ਹੈ ਉਸ ਰੂਹ 'ਤੇ। ਜੇਕਰ ਸਮਝ ਲਿਆ ਜਾਵੇ, ਇਬਾਦਤ ਜ਼ਿਆਦਾ ਕੀਤੀ ਜਾਵੇ ਅਤੇ ਉਹ ਸਮਝ ਲਓ ਕਿ ਨਾਲ ਨਾਲ ਨੇ। ਉਸ ਦਿਨ ਤੁਸੀਂ ਆਪਣੇ ਦਿਲ ਦੀਆਂ ਗੱਲਾਂ ਉਹਨਾਂ ਨਾਲ ਕਰ ਸਕਦੇ ਆ, ਜੋ ਪਰੇਸ਼ਾਨੀ ਹੈ ਉਹਨਾਂ ਮੂਹਰੇ ਰੱਖ ਸਕਦੇ ਹੋ ਅਤੇ ਉਹ ਜ਼ਰੂਰ ਸੁਣਨਗੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਪਲੀਜ਼ ਜ਼ਰੂਰ ਕਰ ਦੇਣਾ। ਤੁਹਾਡਾ ਇੱਕ ਸ਼ੇਅਰ ਚੰਗੇ ਕਰਮ ਵਿੱਚ ਉਹ ਪਰਮਾਤਮਾ ਲਿਖ ਦੇਵੇਗਾ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।